ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਡੀਜੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਦੇ ਸਿਕ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੋਤੀ ਗਰੋ ਨੂੰ ਬਸਟ ਕਰਤਾ ਜਿਹਨੂੰ ਯੂਐਸਏ ਬੇਸ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ ਤਾਂ ਇਹਦੇ ਵਿੱਚ ਆ ਕਰੀਬਨ 83 ਲੱਖ ਦੀ ਜਿਹੜੀ ਫਿਰੋਤੀ ਦੀ ਰਕਮ ਹੈ ਉਹ ਸਾਨੂੰ ਬਰਾਮਦ ਹੋਈ ਹੈ ਕੁਝ ਇਲੀਗਲ ਵੈਪਨਸ ਐਂਡ ਲਕਜ਼ਰੀ ਕਾਰਸ ਅਸੀਂ ਬਰਾਮਦ ਇਹਦੇ ਵਿੱਚ ਕਿਤੀਆਂ ਹੈਗੀਆਂ ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਸਾਡਾ ਜਿਹੜਾ ਸਬਡਿਵੀਜ਼ਨ ਫਤਿਹਗੜ ਚੂੜੀਆਂ ਐਂਡ ਐਸ ਐਚਓ सदर ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਐਸ ਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੋਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਕਰੇ ਜਮਾ ਕੀਤੀ ਸੀਗੀ ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ ਅਬਾਊਟ ਦ ਸੋਰਸ ਆਫ ਦ ਮਨੀ ਐਸ ਸੱਚ ਇੱਕ ਐਫਆਈਆਰ ਨੰਬਰ 14 ਇਹਦੇ ਚ ਅਸੀਂ ਦਰਸ਼ ਕਰ ਲਿਆ ਸੀਗਾ ਅੰਡਰ ਦ ਸੈਕਸ਼ਨਸ ਆ ਪ੍ਰिवेंशन ਐਂਡ ਕ腐ਸ਼ਨ ਐਕਟ ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ 7632000 ਰੁਪਏ ਉਹਦੇ ਕਰੋਸੀ ਬਰਾਮਦ ਕਰ ਲਏ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ ਐਂਡ that part was led by ਜਿਹੜੇ ਐਸਪੀ ਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇਨਸਪੈਕਟਰ ਸੁਖਰਾਜ ਐਂਡ ਜਿਹੜੀ ਸੀਆਈ ਦੀ ਟੀਮ ਹੈ ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਹੈ ਉਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ਐਸਆਈ ਨੂੰ ਕੀਤੀ ਸੀਗੀ ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ ਵਿੱਚ ਇੱਕ ਬੰਦਾ ਅੰਕੁਸ਼ ਮੈਣੀ ਬਾਅਦ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਅੰਕੁਸ਼ ਮੈਣੀ ਦੀ ਜਦੋਂ ਪੁੱਛਗਛ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਐਸਆਈ ਦੇ ਕੋਲ ਬਰਾਮਦ ਹੋਇਆ ਉਹ ਅਸੀਂ ਉਹਨੂੰ ਦਿੱਤਾ ਸੀਗਾ ਇਹ ਬੇਸਿਕਲੀ ਫਿਰੋਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਹਰੂ ਚਲਾਉਂਦਾ ਹੈ ਤਾ ਇਸ ਕੇਸ ਦੇ ਵਿੱਚ ਪਰਟੀਕੂਲਰਲੀ ਇੱਕ ਕਲਾਨੌਰ ਬੇਸ ਇੱਕ ਬਿਜ਼ਨਸਮੈਨ ਹੈ ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜਸਲ ਦੀਆਂ ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦਸੀ ਕਿ ਇਹ ਸਿਰਫ ਟ੍ਰੇਲਰ ਸੀਗਾ ਤੋ ਉਹਨੂੰ ਸਬਕ ਸਿਖਾਣੇ ਹੈ ਤਾਂ ਫਿਰ ਇਹ ਦੋ ਤਿੰਨ ਦਿਨ ਇਹਨੂੰ ਥ੍ਰੈਡ ਕਾਲਸ ਕਰਦਾ ਰਿਹਾ ਐਂਡ ਹੀ ਡਿਮਾਂਡਡ 1 ਕਰੋੜ ਰੁਪੀਆ ਫਰਮ ਦ ਬਿਜ਼ਨਸਮੈਨ ਇਵੈਂਸ਼ਲੀ ਜਿਹੜਾ ਬਿਜ਼ਨਸਮੈਨ ਹੈ ਹੀ ਗੀਵਨ ਐਂਡ 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਦੇ ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ ਉਹ ਰੂਟ ਹੋ ਕੇ ਫਿਰ ਐਸਆਈ ਦੇ ਕੋਲ ਆਏ ਸੀਗੇ ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਇਦੇ ਵਿੱਚ ਇਹ ਜਿਹੜਾ ਐਸਆਈ ਹੈ ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਖੜੀ ਹੈ ਇਹਦੇ ਦੋ ਬੇਟੇ ਹੈਗੇ ਨੇ ਦੇ ਆਰ ਬੇਸਡ ਇਨ ਯੂ ਐਸ ਏ ਤਾਂ ਉਹਨਾਂ ਦਾ ਤਾਲਮੇਲ ਉੱਥੇ ਜਸਲ ਦੇ ਨਾਲ ਹੈ ਤਾਂ ਉੱਥੇ ਜਸਲ ਜਦੋਂ ਫਿਰੋਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇਥੇ ਪੈਸੇ ਫਿਰ ਵਸੂਲਦਾ ਸੀਗਾ ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜਸਲ ਨੂੰ ਪੇ ਕਰਦੇ ਸੀਗੇ ਤਾਂ ਇਹ ਸلسਲਾ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਰੋਤੀ ਦੇ ਜਿਹੜੀ ਰਕਮ ਹੈ ਉਹ ਵਸੂਲੀ ਹੈ ਇਹਦੇ ਕੋਲ ਆਈ ਹੈ ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76-77 ਲੱਖ ਰੁਪਏ ਜਿਹੜੇ ਹੈ ਉਹ ਕੈਸ਼ ਅਸੀਂ ਬਰਾਮਦ ਕਰ ਲਿਆ ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ 55 ਲਖ ਰੁਪਏ ਦੀ ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲੈ ਸੀਗੇ ਤਾਂ ਉਹਨਾਂ ਦੀ ਰਜਿਸਟਰੀਆਂ اور وہ ਜਿਹੜੇ متعلقہ کاغذ ਹੈ ਉਹ ਵੀ پولیس ਨੇ ਇਹਦੇ ਚ ਬਰਾਮਦ ਕਰ لیے ਹੈਗੇ ਨੇ ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਣੀ ਦੀ ਇਹਦੇ ਵਿੱਚ ਗ੍ਰਿਫਤਾਰੀ ہوئی ਸੀਗੀ ਉਹਦੇ ਕੋਲੋਂ ਵੀ ਕਰੀਬਨ 6 ਲੱਖ ਰੁਪਏ 591000 ਬਰਾਮਦ ہوئے ਸੀਗੇ ਇੱਕ ਬੱਤੀਪੁਰ ਦਾ ਇਹਦੇ ਵਿੱਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ ਤਾਂ ਇਹਦੇ ਚ ਫਰਦਰ ਜਿਹੜੀ ਤਫਤੀਸ਼ ਹੈ ਉਹ جاری ਹੈ ਅੰਕੁਸ਼ ਮੈਨੀ ਕੌਣ ਹੈ ਉਹਨੂੰ ਕਲੈਕਟਰ ਰੋਲ ਕਿਹਾ ਦਾ ਰੋਲ ਕੀ ਹੈ ਅੰਕੁਸ਼ ਮੈਨੀ ਇਹਦੇ ਵਿੱਚ ਉਹ ਬੰਦਾ ਹੈ ਜਿਨੇ ਇਹ ਜਿਹੜੇ ਪੈਸੇ ਹੈ ਇਹ ਉਹਨੂੰ ਐਸਆਈ ਨੂੰ ਫੜਾਏ ਬੇਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦਿੰਦਾ ਜਿਹੜਾ ਅਮਾਉਂਟ ਹੈ ਅੰਕੁਸ਼ ਇਜ਼ ਦਾ ਵਨ ਹੂ ਡਿਲੀਵਰਡ ਦਾ ਅਮਾਉਂਟ ਇੱਕ ਇੱਕ ਕਲਾਨੌਰ ਦਾ ਹੈਗਾ ਗੁਰਦੇਵ ਜਸਲ ਇਹ ਬੜਾ ਨੋਟੋਰੀਅਸ ਗੈਂਗਸਟਰ ਹੈ ਤਰਨਤਾਰਨ ਬੇਸਡ ਹੈ ਇਹਦੇ ਬਰ ਖਿਲਾਫ ਪਹਿਲਾਂ ਹੀ ਕਾਫੀ ਪਰਚੇ-ਪੁਰਚੇ ਦਰਜ ਹੈ ਤਾਂ ਇਹ ਹੁਣ ਇਹ ਐਕਸਟਰੈਸ਼ਨ ਔਰ ਫਿਰੋਤੀਆਂ ਦੇ ਵਿੱਚ ਕਾਫੀ ਸਰਗਰਮ ਹੈਗਾ ਸਰ ਜਿਹੜਾ ਥਰਡ ਕਿਊਸਟ ਹੈ ਜਿਹੜਾ ਉਹ ਸੀ ਜਿਹੜਾ ਇਹ ਇਹਦਾ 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 ਜਿਹੜਾ ਰਿਲੇਸ਼ਨ ਹੈ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦੇ ਨਾਲ ਇਹ ਜੁੜਿਆ ਹੋਇਆ ਹੈ ਸਰ ਜਿਹਦੀ ਗ੍ਰਿਫਤਾਰੀ ਤਾਂ ਨਹੀਂ ਹੋਈ ਜਿਨ੍ਹਾਂ ਨੇ ਪਟ્રોલ ਕੰਪੇ ਗੋਲੀ ਚਲਾਈ ਸੀ ਉਹਨਾਂ ਦੀ شناخت ਹੋ ਗਈ ਉਹਦਾ ਮੁਕਦਮਾ ਕਲਾਨੌਰ ਦੇ ਵਿੱਚ ਦਰਜ ਹੈ ਤਾਂ ਉਹ ਦੇ ਆਰ ਮੇਕਿੰਗ ਅਫਰਟਸ ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ ਤਾਂ ਉਹ ਵੀ ਜਲਦੀ ਹੋਊਗਾ ਸਰ 3 ਕਿਉਜ਼ ਦੀ ਗ੍ਰਿਫਤਾਰੀ ਪੈ ਗਈ ਹੈ ਸੋ ਕੌਣ ਹੈ ਉਹ ਕੀ ਹੋ ਰਿਹਾ ਇਸ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ ਬਟ ਅਸੀਂ ਉਹਦਾ ਨਾਮ ਵਿਥਹੈਲਡ ਕਰ ਰਹੇ ਸੋ ਥੈਟ ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਫਿਰ ਉਹ ਵੀ ਅਭੀ ਪ੍ਰੈਸ ਦੇ ਮੂਰੇ ਸੀ ਰੱਖਾਂਗੇ ਕਿਉਜ਼ ਦੇ ਆਸਾਈ ਦੇ ਲੜਕੇ ਜਿਹੜੇ ਉਹਨਾਂ ਅੰਦਰ ਕਰ ਦਿੱਤੇ ਜੀ ਤੇ ਉਹਨਾਂ ਦਾ ਨਾਮ ਨਹੀਂ ਨਾਮ ਮੇਰੇ ਕੋਲ ਇਸ ਵੇਲੇ ਹੈ ਨਹੀਂ ਬਟ ਦੇ ਹੈਵ ਅ ਨੋਮੀਨੇਟਡ ਇਨ ਟੂ ਦ ਕੇਸ ਜਿਹੜਾ ਪੈਸਾ ਇਸੇ 2 ਫਰ ਰੁਪਏ ਕੋ ਆਇਆ ਹੈ ਕੁਝ ਰਿਕਵਰ ਕਰਨ ਲਈ ਉਸ ਤੋਂ ਪਹਿਲਾਂ ਜਿਹੜੇ ਪੈਸੇ ਯੂਐਸ ਪਰ ਟ੍ਰਾਂਸਫਰ ਕਰਦੇ ਸੀ ਇਹ ਇਟ ਸੋ ਇਨੋਟ ਦੇ ਕਿਸੇ ਕੋ ਗਿਆ ਮੈਂ ਪੈਸੇ ਫਰ ਰੁਪਏ ਦਾ ਪੈਸਾ ਦੇ ਇਹ ਮੈਕਸਮਮ ਜਿਹੜਾ ਅਮਾਉਂਟ ਹੈ ਇਹਦੇ ਕੋਲ ਹੀ ਆਂਦਾ ਸੀਗਾ ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ੂਮ ਕੀਤਾ ਕੁਝ ਤਾਂ ਕੈਸ਼ ਇਹਦੇ ਕੋਲ ਬਰਾਮਦ ਹੋਇਆ ਇੱਕ ਗੱਡੀ 55 ਲੱਖ ਦੀ ਫੋਰਚੂਨਰ ਉਹ ਸੀ ਵੀ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਨੇ ਜ਼ਮੀਨ ਖਰੀਦੀ ਸੀਗੀ ਦੋ ਪਲਾਟਸ ਖਰੀਦੇ ਸੀਗੇ ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਤਾਂ ਉਹ ਵੀ ਅਸੀਂ ਬਰਾਮਦ ਕਰ ਲਿਆ ਉਹ ਲੜਕੇ ਜਿਹੜੇ ਦੋਨੋਂ ਸੀ ਉੱਥੋਂ ਉਹਨੂੰ ਪੈਸੇ ਦੇ ਦਿੰਦੇ ਸੀ ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ਐਸਆਈ ਦੇ ਕੋਲ ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ ਇਹ ਜਿਹੜਾ ਪਿਸਤੋਲ ਸਰ ਉਹ ਐਸਆਈ ਕੋਲੋਂ ਬਰਾਮਦ ਹੋਇਆ ਤੇ ਜਰ ਅੰਕੁਸ਼ ਮੈਣੀ ਉਹ ਅੰਕੁਸ਼ ਮੈਣੀ ਕੋਲੋਂ ਬਰਾਮਦ ਹੋਇਆ ਸਰ ਕਿੰਨੇ ਲੋਕਾਂ ਦੀ ਫੌਤੀ ਹੁਣ ਤੱਕ ਆਸਪਾਇਰ ਕੋ ਰਿਕਵਰ ਹੋਈ ਹੈ ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ ਇਹਦੇ ਚ ਹੋਰ ਵੀ ਬੰਦੇ ਨੇ ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ ਹਾਂ ਉਹਦੀ ਤਫ਼ਤੀਸ਼ ਦੇ ਵਿੱਚ ਉਹਦੀ ਜਾਨ ਚੱਲ ਰਹੀ ਹੈ ਜੀ